ਪਰ ਸਾਰੀਆਂ ਚੀਜ਼ਾਂ ਸਭ ਉਸ ਤੋਂ ਹੀ ਮਿਲਣਾ ਹੈ, ਉਸ ਮਾਲਕ ਤੋਂ ਹੀ ਮਿਲਣਾ ਹੈ। ਸੋ ਆਓ ਉਸ ਦੇ ਅੱਗੇ ਹੀ ਅਰਦਾਸ ਕਰਦੇ ਹਾਂ ਜੀ ਤੇ ਅੱਗੇ ਵਧਦੇ ਹਾਂ ਜੀ। ਸੋ ਅੱਜ ਇਸ ਆਨੰਦਮਈ ਪਰਿਵਾਰਿਕ ਜੀਵਨ ਦੇ ਵਿੱਚ ਮੈਂ ਦੱਸਣਾ ਚਾਹਾਂਗੀ ਕਿ ਸਿਰਫ ਅਸੀਂ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਹੀ ਨਹੀਂ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਕਿ ਬੱਚਿਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਵੱਡਿਆਂ ਦੇ ਨਾਲ ਆਪਣਾ ਰਿਸ਼ਤਾ ਕਿਵੇਂ ਬਣਾਉਣਾ ਹੈ, ਨੂੰਹ ਤੇ ਸੱਸ ਦਾ ਰਿਸ਼ਤਾ ਕਿਹੋ ਜਿਹਾ ਹੋਣਾ ਚਾਹੀਦਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਅਸੀਂ ਅੱਜ ਵਿਚਾਰ ਕਰਾਂਗੇ। ਤੇ ਇੱਕ ਗੱਲ ਹੋਰ ਦੱਸਣਾ ਚਾਹਾਂਗੀ ਕਿ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਉਹਨਾਂ ਦੇ ਵਿਆਹ ਵੇਲੇ ਤਿੰਨ ਪੱਬੇ ਦਿੱਤੇ ਸਨ। ਤੇ ਮੈਂ ਪੁੱਛਣਾ ਚਾਹਾਂਗੀ ਪੁਨੀਤ ਬੇਟੀ ਜੀ ਨੂੰ ਕਿ ਦੱਸੋਗੇ ਕਿਹੜੇ ਪੱਬੇ ਸੀ ਜੀ ਉਹ?
ਉਹ ਭੱਬੇ ਸੀ, ਮੈਨੂੰ ਲੱਗਦਾ ਹੈ ਇੱਕ ਤੇ ਭੁੱਲੀ ਜੀ, ਭਾਣਾ ਜੀ ਤੇ ਹਿਮਾ ਭਲਾ ਜੀ।
ਹਾਂਜੀ, ਅਸੀਂ ਅੱਜ ਇਹ ਭੁੱਲੀ ਜੀ ਜਿਹੜਾ ਵਰਡ ਹੈ ਨਾ, ਭੁੱਲੀ ਜੀ ਦਾ ਅਰਥ ਹੈ ਖਿਮਾ ਮੰਗਣਾ। ਅੱਜ ਇਹੀ ਸਾਡਾ ਮੁੱਖ ਵਿਸ਼ਾ ਹੈ ਤੇ ਮੈਂ ਪੁਨੀਤ ਜੀ ਨੂੰ ਕਹਾਂਗੀ ਕਿ ਥੋੜਾ ਜਿਹਾ ਖਿਮਾ ਜੀ ਬਾਰੇ ਜ਼ਰੂਰ ਦੱਸੋ।
ਜਿੱਥੇ ਖਿਮਾ ਦੀ, ਮਾਫੀ ਦੀ ਹਵਾ ਚੱਲਦੀ ਹੈ, ਉੱਥੇ ਨਫ਼ਰਤ ਦੇ ਬੱਦਲ ਉੱਡ ਹੀ ਜਾਂਦੇ ਨੇ। ਜੇ ਅੱਜ ਅਸੀਂ ਗੁੱਸੇ ਦੀ ਥਾਂ ਤੇ ਖਿਮਾ ਸਾਡੇ ਅੰਦਰ ਆ ਜਾਏ, ਉਹ ਪਿਆਰ, ਉਹ ਦੁਲਾਰ ਸਾਡੇ ਅੰਦਰ ਆ ਜਾਏ, ਤਾਂ ਸਾਡਾ ਸਾਰਾ ਸਿਨੈਰੀਓ ਹੀ ਬਦਲ ਜਾਏਗਾ। ਇੱਕ ਫਾਇਦਾ ਦੱਸਾਂ ਤੁਹਾਨੂੰ, ਗੁੱਸੇ ਤੋਂ ਸਾਨੂੰ ਆਪਣੇ ਆਪ ਨੂੰ ਹੀ ਸਜ਼ਾ ਮਿਲਦੀ ਹੈ। ਅਸੀਂ ਦੂਸਰੇ ਨੂੰ ਨਹੀਂ, ਅਸੀਂ ਆਪਣੇ ਆਪ ਨੂੰ ਹੀ ਸਜ਼ਾ ਦੇ ਰਹੇ ਹਾਂ। ਪਰ forgiveness always gives you rewards. ਸੋ ਸਾਡੀਆਂ ਸਾਰੀਆਂ ਫੈਮਿਲੀਜ਼ ਧੀਆਂ ਨਾਲ ਬਣੀਆਂ ਹੁੰਦੀਆਂ ਨੇ। ਕੋਈ ਵੀ ਸਾਡੀ ਫੈਮਿਲੀ ਦਾ ਹਿੱਸਾ ਅਗਰ ਸਾਡੇ ਤੋਂ ਦੂਰ ਹੁੰਦਾ ਹੈ ਤਾਂ ਅਸੀਂ ਔਖੇ ਸੌਖੇ ਟਾਈਮ ਕੱਢ ਲੈਂਦੇ ਹਾਂ, ਪਰ ਅੱਜ ਦੇ ਟਾਈਮ ਦੇ ਵਿੱਚ ਜੇ ਸਾਡਾ ਉਹ ਡੱਬਾ, ਉਹ ਫੋਨ ਦੂਰ ਹੋ ਜਾਏ ਨਾ, ਸਾਨੂੰ ਲੱਗਦਾ ਹੈ ਕਿ ਹਾਏ, ਪਤਾ ਨਹੀਂ ਕਿੰਨਾ ਉਹ ਜ਼ਰੂਰੀ ਪਾਰਟ ਚਲਾ ਗਿਆ। ਅਸੀਂ ਡੈਸਪਰੇਟ ਹੋ ਜਾਂਦੇ ਹਾਂ। ਤੇ ਇਸੇ ਦੇ ਉੱਤੇ ਹੀ ਅੱਜ ਸਹਿਜਵੀਰ ਸਿੰਘ ਜੀ, ਥਾਪਰ ਦੇ ਵਿੱਚ ਪੜ੍ਹ ਰਹੇ ਸਟੂਡੈਂਟ, ਸਾਨੂੰ ਦੱਸਣਗੇ ਕਿ ਫੋਨ ਨੂੰ ਅਸੀਂ ਆਪਣੀ ਫੈਮਿਲੀ ਨਹੀਂ ਬਣਾਉਣਾ ਤੇ ਕਿਵੇਂ ਅਸੀਂ ਇਸ ਡੱਬੀ ਚੋਂ ਨਿਕਲ ਕੇ ਅਸਲੀ ਖਜ਼ਾਨੇ ਵੱਲ ਆਈਏ। ਜੀ, ਸਹਿਜਵੀਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਆਨੰਦਮਈ ਪਰਿਵਾਰਕ ਜੀਵਨ ਦਾ ਜਿਹੜਾ ਮੇਰਾ ਵਿਸ਼ਾ ਹੈ, ਅ, ਆਪਣਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪ ਨੂੰ ਦੋ ਫੋਟੋਆਂ ਫੋਟੋਜ਼ ਦਿਖਾਉਣਾ ਚਾਹਾਂਗਾ ਜੋ ਸਾਡੇ ਸਾਰਿਆਂ ਦੇ ਘਰਾਂ ਦੀ ਕਾਮਨ ਫੋਟੋਜ਼ ਹੈ ਜੀ। ਮੈਂ ਟੈਕ ਟੀਮ ਨੂੰ ਬੇਨਤੀ ਕਰਾਂਗਾ ਜੀ ਟੈ- ਆਪਣੇ ਪ੍ਰੋਜੈਕਟਰ ਤੇ ਉਹ ਡਿਸਪਲੇ ਕਰਨ ਜੀ।
ਸਾਡੇ ਸਾਰਿਆਂ ਦੇ ਘਰਾਂ ਦੀ ਦੋ ਫੋਟੋਜ਼ ਕਾਮਨ ਅੱਜ ਕੱਲ੍ਹ ਹੋਣ ਹੋਣ ਜਾ ਰਹੀਆਂ ਨੇ, ਤੇ ਮੈਂ ਡਾਇਰੈਕਟਰ ਨੂੰ ਬੇਨਤੀ ਕਰਾਂਗਾ ਜਿੰਨੀ ਦੇਰ ਤੱਕ ਉਹ ਹੋ ਰਹੀਆਂ ਨੇ। ਸਾਡੇ ਸਾਰਿਆਂ ਦੇ ਘਰਾਂ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਅਸੀਂ ਪਰਿਵਾਰਾਂ ਦੇ ਵਿੱਚ ਇਕੱਠੇ ਬੈਠਦੇ ਹਾਂ, ਸਾਡਾ ਬਹੁਤਾ ਸਮਾਂ ਆਪਣੇ ਫੋਨਾਂ ਦੇ ਵਿੱਚ ਹੀ ਅਸੀਂ ਇੱਕ ਦੂਸਰੇ ਨਾਲ ਲੱਗੇ ਰਹਿੰਦੇ ਹਾਂ, ਹਨਾ? ਅਸੀਂ ਜੇ ਪਰਿਵਾਰਾਂ ਦੇ ਵਿੱਚ ਇਕੱਠੇ ਬੈਠੀਏ, ਡਾਈਨਿੰਗ ਰੂਮ ਦੇ ਵਿੱਚ ਬੈਠੀਏ, ਡਰਾਇੰਗ ਰੂਮ ਦੇ ਵਿੱਚ ਬੈਠੀਏ, ਉਸ ਵੇਲੇ ਵੀ ਅਸੀਂ ਆਪਣੇ ਆਪਣੇ ਪਰਿਵਾਰਾਂ ਦੇ ਨਾਲ ਗੱਲ ਕਰਨ ਦੀ ਬਜਾਏ, ਆਪਣੇ ਐਕਸਪੀਰੀਅੰਸ ਹੀ ਸਾਂਝੇ ਕਰਨ ਦੀ ਬਜਾਏ ਆਪਣੇ ਐਕਸਪੀਰੀਅੰਸ ਹੀ ਸਾਂਝੇ ਕਰਨ ਦੀ ਬਜਾਏ ਅਸੀਂ ਫੋਨਾਂ ਦੇ ਵਿੱਚ ਲੱਗੇ ਰਹਿੰਦੇ ਹਾਂ। ਤੇ ਜਿਹੜਾ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਰੀਅਲ ਵਰਲਡ ਦੇ ਨਾਲ ਜੁੜੇ ਹੋਏ ਹਾਂ, ਪਰ ਅਸੀਂ ਰੀਅਲ ਫੈਮਿਲੀ ਦੇ ਨਾਲ ਅਸੀਂ ਦੂਰ ਹੋ ਜਾਂਦੇ ਹਾਂ। ਤੇ ਅਸੀਂ ਜਿਹੜਾ ਵੀ ਅਸੀਂ ਅਸੀਂ ਕਈ ਵਾਰ ਇਹ ਵੀ ਦੇਖਦੇ ਹਾਂ ਕਿ ਜਦੋਂ ਅਸੀਂ ਕਿਸੇ ਰਿਸ਼ਤੇਦਾਰ ਦੇ ਘਰੇ ਵੀ ਜਾਂਦੇ ਹਾਂ ਤੇ ਥੋੜ੍ਹੀ ਦੇਰ ਬਾਅਦ ਗੱਲ ਕਰਨ ਦੀ ਬਾਅਦ ਅਸੀਂ ਆਪਣੇ ਆਪਣੇ ਫੋਨਾਂ ਤੇ ਲੱਗ ਜਾਂਦੇ ਹਾਂ। ਅਸੀਂ ਭੁੱਲ ਹੀ ਜਾਂਦੇ ਹਾਂ ਕਿ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ ਆਏ ਹਾਂ ਜਾਂ ਕਿਸੇ ਨਾਲ ਗੱਲ ਕਰਨ ਆਏ ਹਾਂ। ਅਸੀਂ ਕਿਸੇ ਪਰਸਨ ਨਾਲ ਗੱਲ ਕਰਨ ਦੀ ਬਜਾਏ ਅਸੀਂ ਇਹ ਆਪਣਾ ਡਿਸਾਈਡ ਕਰਦੇ ਹਾਂ ਕਿ ਅਸੀਂ ਕਿਸੇ ਫੋਨ ਦੇ ਉੱਤੇ, ਕਿਸੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਰੀਏ, ਜਿਹੜਾ ਕਿ ਇਹ ਚੀਜ਼ ਸਾਨੂੰ ਅਸੀਂ ਅਣਜਾਣੇ ਦੇ ਜਾਣੇ ਅਣਜਾਣੇ ਵਿੱਚ ਅਸੀਂ ਇਹ ਆਪਣੀਆਂ ਚੀਜ਼ਾਂ ਨੂੰ, ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਕਮਜ਼ੋਰ ਕਰ ਬੈਠਦੇ ਹਾਂ। ਤੇ ਕਈ ਵਾਰ ਇੱਦਾਂ ਹੁੰਦਾ ਕਿ ਅਸੀਂ ਬੱਚੇ ਜਿਹੜੇ ਹੁੰਦੇ ਆ, ਕੋਈ ਜਿਹੜੇ ਪ੍ਰੈਫਰ ਕਰਦੇ ਨੇ ਕਿ ਅਸੀਂ ਆਪਣੀ ਚੀਜ਼ਾਂ ਨੂੰ, ਲਾਈਫ ਅਪਡੇਟਸ ਨੂੰ, ਫੀਲਿੰਗਸ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਜ਼ਿਆਦਾ ਕਰਦੇ ਨੇ। ਸਾਡੇ ਪਰਿਵਾਰਾਂ ਦੇ ਵਿੱਚ ਮਾਤਾ ਪਿਤਾ ਨੂੰ ਉਹ ਗੱਲਾਂ ਦਾ ਨਹੀਂ ਪਤਾ ਹੁੰਦਾ ਜਿਹੜੀਆਂ ਬੱਚੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰਦੇ ਨੇ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲ ਪਰਿਵਾਰਕ ਦੇ ਪਰਿਵਾਰਾਂ ਦੇ ਬੱਚਿਆਂ ਦਾ ਜਿਹੜਾ ਜਨਰੇਸ਼ਨਲ ਗੈਪ ਹੈ, ਇਹ ਵੱਧ ਜਾਂਦਾ ਹੈ। ਉਹਨਾਂ ਦਾ ਜਿਹੜਾ ਆਪਸੀ ਪਿਆਰ ਹੈ, ਆਪਸੀ ਉਹਨਾਂ ਦੀ ਕਮਿਊਨੀਕੇਸ਼ਨ ਹੈ, ਉਹਦੇ ਵਿੱਚ ਬੜਾ ਜ਼ਿਆਦਾ ਗੈਪ ਆ ਜਾਂਦਾ ਹੈ। ਅੱਛਾ, ਇਸ ਤੋਂ ਉਲਟ ਵੀ ਕਈ ਵਾਰ ਹੁੰਦਾ ਹੈ ਕਿ ਬੱਚੇ ਗੱਲ ਕਰਨਾ ਚਾਹੁੰਦੇ ਹੋਣ ਮਾਤਾ ਪਿਤਾ ਨਾਲ, ਪਰ ਮਾਤਾ ਪਿਤਾ ਆਪਣੇ ਫੋਨਾਂ ਦੇ ਵਿੱਚ ਰੁੱਝੇ ਹੁੰਦੇ ਹਨ ਤੇ ਬੱਚਿਆਂ ਨੂੰ ਲੱਗਦਾ ਹੈ ਕਿ ਅਸੀਂ ਬੜੇ ਉਹਨਾਂ ਦੇ ਜਿਹੜੇ ਸਵਾਲ ਨੇ, ਜਿਹੜੇ ਕੁਐਸਚਨਸ ਨੇ ਜਾਂ ਜਿਹੜੀ ਗੱਲਬਾਤ ਹੈ, ਮਾਤਾ ਪਿਤਾ ਉਹਨਾਂ ਉਹਨੂੰ ਅਟੈਂਸ਼ਨ ਨਹੀਂ ਦੇ ਰਹੇ, ਉਹਨਾਂ ਦੀ ਗੱਲ ਨਹੀਂ ਸੁਣ ਰਹੇ। ਇਹਦੇ ਨਾਲ ਕੀ ਹੁੰਦਾ, ਫਿਰ ਬੱਚਾ ਕੋ ਕਈ ਵਾਰ ਆਪਣੀ ਗੱਲਾਂ ਲੁਕਾਉਣੀਆਂ ਸ਼ੁਰੂ ਕਰ ਦਿੰਦਾ ਹੈ। ਬੱਚੇ ਨੂੰ ਲੱਗਦਾ ਹੈ ਮਾਤਾ ਪਿਤਾ ਮੇਰੀ ਗੱਲ ਸੁਣ ਹੀ ਨਹੀਂ ਰਹੇ, ਮੈਂ ਅਗਰ ਕੋਈ ਗੱਲ ਕਰਾਂਗਾ ਤੇ ਉਹ ਗੱਲ ਸੁਣਨਗੇ ਨਹੀਂ। ਇਹਦੇ ਨਾਲ ਅਸੀਂ ਪਰਿਵਾਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜਾ ਵੱਡਿਆਂ ਪ੍ਰਤੀ ਸਤਿਕਾਰ ਹੈ, ਭਰੋਸਾ ਹੈ ਕਿ ਵੱਡੇ ਮੇਰੀ ਗੱਲ ਸੁਣਨਗੇ, ਕੋਈ ਮੁਸ਼ਕਿਲ ਆਉਣ ਤੇ ਉਹਨਾਂ ਨੂੰ ਹੱਲ ਦੇਣਗੇ, ਉਹ ਅਸੀਂ ਖੋ ਬੈਠਦੇ ਹਾਂ। ਤੇ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਪਰਿਵਾਰਾਂ ਦੇ ਵਿੱਚ ਜਦੋਂ ਬੈਠੀਏ, ਮਾਤਾ ਪਿਤਾ ਵੀ ਤੇ ਬੱਚੇ ਵੀ ਕੋਸ਼ਿਸ਼ ਕਰਨ ਕਿ ਆਪਣੇ ਫੈਮਿਲੀ ਟਾਈਮ ਦੇ ਵਿੱਚ ਉਸ ਵੇਲੇ ਕੋਈ ਵੀ ਡਿਵਾਈਸਿਸ ਨੂੰ ਨੇੜੇ ਨਾ ਆਉਣ ਦੇਣ। ਇਸ ਤੋਂ ਇਲਾਵਾ ਜਦੋਂ ਅਸੀਂ ਆਪਣੇ ਬਜ਼ੁਰਗਾਂ ਨਾਲ ਬੈਠਦੇ ਹਾਂ, ਬਜ਼ੁਰਗਾਂ ਨੂੰ ਅਸੀਂ ਕਈ ਵਾਰ ਅਸੀਂ ਜਦੋਂ ਬਜ਼ੁਰਗਾਂ ਨੂੰ ਇੰਨੀ ਟੈਕਨੋਲੋਜੀ ਨਹੀਂ ਆਉਂਦੀ, ਪਰ ਅਸੀਂ ਬਜ਼ੁਰਗਾਂ ਨਾਲ ਗੱਲ ਕਰਨ ਦੀ ਬਜਾਏ, ਉਹਨਾਂ ਨੂੰ ਅਟੈਂਸ਼ਨ ਦੇਣ ਦੀ ਬਜਾਏ, ਉਹਨਾਂ ਨਾਲ ਸਮਾਂ ਬਿਤਾਉਣ ਦੀ ਬਜਾਏ, ਉਹਨਾਂ ਦਾ ਕੀਮਤੀ ਸਮਾਂ ਉਹਨਾਂ ਨਾਲ, ਉਹਨਾਂ ਦੀਆਂ ਸਿੱਖਿਆਵਾਂ ਨੂੰ ਲੈਣ ਦੀ ਬਜਾਏ ਅਸੀਂ ਫੋਨ ਦੇ ਨਾਲ ਲੱਗੇ ਰਹਿੰਦੇ ਹਾਂ। ਸੋ ਇਹ ਬੜੀ ਸਾਨੂੰ ਜਿਹੜਾ ਸਾਡੇ ਕਮਜ਼ੋਰ ਪਰਿਵਾਰਕ ਦੇ ਰਿਸ਼ ਪਰਿਵਾਰਾਂ ਦੇ ਰਿਸ਼ਤੇ ਆ, ਉਹਨਾਂ ਨੂੰ ਕਮਜ਼ੋਰ ਕਰ ਦਿੰਦਾ ਹੈ।
ਤੇ ਵਿਗਿਆਨਕ ਤੌਰ ਤੇ ਜਿਹੜੀ ਅੱਜ ਕੱਲ੍ਹ ਰਿਸਰਚਿਸ ਦਿਖਾ ਰਹੀਆਂ ਨੇ ਕਿ ਅਸੀਂ ਭਾਵੇਂ ਦੂਰ ਦੇ ਰਿਸ਼ਤੇਦਾਰ ਤੇ ਨੇੜੇ ਹੋ ਗਏ, ਪਰ ਅਸੀਂ ਜਿਹੜੇ ਨੇੜਲੇ ਰਿਸ਼ਤੇਦਾਰ ਸੀ ਜਾਂ ਨੇੜਲਾ ਸਾਡਾ ਪਰਿਵਾਰ ਸੀ, ਉਹ ਇਸ ਫੋਨ ਦੇ ਕਰਕੇ ਦੂਰ ਹੋ ਗਿਆ। ਤੇ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਜਦੋਂ ਵੀ ਪਰਿਵਾਰਾਂ ਦੇ ਵਿੱਚ ਬੈਠੀਏ, ਉਸ ਵੇਲੇ ਅਸੀਂ ਫੋਨ ਨੂੰ ਦੂਰ ਰੱਖ ਕੇ ਪਰਿਵਾਰਾਂ ਦੇ ਨਾਲ ਸਾਂਝ ਪਾਈਏ। ਇਹ ਤਾਂ ਹੋ ਗਈ ਜੀ ਪ੍ਰੋਬਲਮ ਦੀ ਗੱਲ, ਪਰ ਪ੍ਰੋਬਲਮ ਦਾ ਸੋਲੂਸ਼ਨ ਵੀ ਦੱਸਣਾ ਬੜਾ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾ ਸੋਲੂਸ਼ਨ ਇਹ ਹੈ ਕਿ ਆਪਣੇ ਪਰਿਵਾਰਾਂ ਦੇ ਵਿੱਚ ਇਸ ਬਾਰੇ ਗੱਲ ਕਰਨੀ ਸ਼ੁਰੂ ਕਰ ਦਈਏ। ਜਦੋਂ ਵੀ ਅਸੀਂ ਪਰਿਵਾਰਾਂ ਦੇ ਵਿੱਚ ਬੈਠੀਏ, ਅਸੀਂ ਇਹ ਡਿਸਾਈਡ ਕਰ ਲਈਏ ਕਿ ਅਸੀਂ ਹੁਣ ਪਰਿਵਾਰ ਦੇ ਵਿੱਚ ਇਕੱਠੇ ਬੈਠੇ ਹਾਂ, ਸਾਰਾ ਦਿਨ ਅਸੀਂ ਆਪਣੇ ਕੰਮ ਕਾਰਾਂ ਤੋਂ ਵਿਹਲ ਹੋ ਕੇ ਅਸੀਂ ਪਰਿਵਾਰਾਂ ਦੇ ਵਿੱਚ ਬੈਠੇ ਹਾਂ, ਉਸ ਵੇਲੇ ਅਸੀਂ ਆਪਣਾ ਫੋਨ, ਆਪਣਾ ਲੈਪਟਾਪ, ਆਪਣਾ ਟੀਵੀ ਦੂਰ ਕਰਕੇ ਬੈਠੀਏ। ਕਦੇ ਵੀ ਅਸੀਂ ਜਦੋਂ ਅਸੀਂ ਫੈਮਿਲੀ ਦੇ ਵਿੱਚ ਬੈਠੀਏ, ਇਹ ਨਾ ਹੋਵੇ ਕਿ ਇੱਕ ਬੰਦਾ ਫੋਨ ਤੇ ਲੱਗਾ ਹੋਵੇ ਤੇ ਦੂਸਰਾ ਆਪਣੀ ਗੱਲਬਾਤ ਸੁਣਾ ਰਿਹਾ ਹੋਵੇ। ਸੋ ਇਹ ਕੋਸ਼ਿਸ਼ ਕਰਿਆ ਕਰੀਏ। ਤੇ ਜਦੋਂ ਅਸੀਂ ਪਰਿਵਾਰਾਂ ਦੇ ਵਿੱਚ ਬੈਠੀਏ, ਉਸ ਵੇਲੇ ਅਸੀਂ ਆਪਣੇ ਫੈਮਿਲੀ ਟਾਈਮ ਨੂੰ ਗੇਮਸ ਨਾਲ ਖੇਡੀਏ, ਆਪਣੇ ਐਕਸਪੀਰੀਅੰਸ ਸ਼ੇਅਰ ਕਰੀਏ। ਬੱਚੇ ਦੱਸਣ ਸਕੂਲਾਂ ਵਿੱਚ ਕੀ ਹੋਇਆ, ਮਾਤਾ ਪਿਤਾ ਦੱਸਣ ਉਹਨਾਂ ਦੇ ਨਾਲ ਘਰ ਦੇ ਵਿੱਚ ਕੰਮ ਕਰਕੇ ਕੀ ਕੀ ਐਕਸਪੀਰੀਅੰਸਿਸ ਹੋਏ, ਉਹਨਾਂ ਨੂੰ ਕਿਹੜੇ ਕਿਹੜੇ ਚੈਲੰਜਸ ਹੋਏ। ਇਹਦੇ ਨਾਲ ਬੱਚੇ ਤੇ ਮਾਤਾ ਪਿਤਾ ਦਾ ਜਿਹੜਾ ਆਪਸੀ ਪਿਆਰ ਹੈ, ਆਪਸੀ ਉਹਨਾਂ ਦੀ ਜਿਹੜੀ ਚੀਜ਼ਾਂ ਨੇ, ਉਹ ਬੜੀਆਂ ਕਲੀਅਰ ਹੋ ਜਾਣਗੀਆਂ, ਬੜਾ ਭਰੋਸਾ ਉਹਨਾਂ ਵਿੱਚ ਬਣੇਗਾ। ਫਿਰ ਇੱਕ ਕੰਮ ਹੋਰ ਕਰੀਏ ਕਰੀਏ ਕਿ ਜਦੋਂ ਵੀ ਅਸੀਂ ਪਰਿਵਾਰਾਂ ਦੇ ਵਿੱਚ ਬੈਠੀਏ ਤਾਂ ਇੱਕ ਟਾਈਮ ਡਿਸਾਈਡ ਕਰ ਲਈਏ, ਜੇ ਸਵੇਰੇ ਨਹੀਂ ਤਾਂ ਘੱਟੋ ਘੱਟ ਰਾਤ ਨੂੰ, ਕਿ ਸਾਰਾ ਪਰਿਵਾਰ ਇਕੱਠਾ ਬੈਠ ਕੇ ਪ੍ਰਸ਼ਾਦਾ ਛਕੇ। ਜਦੋਂ ਸਾਰਾ ਪਰਿਵਾਰ ਇਕੱਠਾ ਬੈਠ ਕੇ ਪ੍ਰਸ਼ਾਦਾ ਛਕੇਗਾ, ਉਸ ਵੇਲੇ ਕੋਈ ਵੀ ਉਹਨਾਂ ਕੋਲ ਡਿਵਾਈਸ, ਫੋਨ, ਟੀਵੀ, ਮੋਬਾਈਲ ਨਾ ਹੋਵੇ, ਤਾਂ ਕਿ ਜਦੋਂ ਅਸੀਂ ਪ੍ਰਸ਼ਾਦਾ ਛਕੀਏ, ਸਾਡਾ ਧਿਆਨ ਇੱਕ ਤਾਂ ਪਰਮਾਤਮਾ ਵੱਲੋਂ ਦਿੱਤੇ ਭੋਜਨ ਵੱਲ ਹੋਵੇ ਤੇ ਨਾਲ ਅਸੀਂ ਆਪਸੀ ਪਿਆਰ ਵੀ ਸਾਂਝਾ ਕਰ ਸਕੀਏ। ਇੱਕ ਹੋਰ ਚੀਜ਼ ਜਿਹੜੇ ਬੱਚੇ ਫੋਲੋ ਕਰ ਸਕਦੇ ਨੇ ਆਪਣੀ ਪਰਿਵਾਰਾਂ ਦੇ ਵਿੱਚ, ਉਹ ਹੈ ਪੀਟੀਐਮ ਕਰਨਾ। ਪੀਟੀਐਮ ਸਾਰਿਆਂ ਨੂੰ ਪਤਾ ਹੋਏਗਾ, ਪਰ ਇੱਕ ਪੀਟੀਐਮ ਹੁੰਦਾ ਪੇਰੈਂਟਸ ਟੀਚਰ ਮੀਟਿੰਗ, ਪਰ ਅਸੀਂ ਪੀਟੀਐਮ ਬਣਾਇਆ ਹੈ ਫੋਨ ਟੂ ਮਦਰ। ਜਦੋਂ ਵੀ ਬੱਚੇ ਆਪਣੀ ਪੜ੍ਹਾਈ ਕਰਦੇ ਹੋਣ ਜਾਂ ਕੋਈ ਕੰਮ ਕਰਦੇ ਹੋਣ ਸੀਰੀਅਸ ਵਾਲਾ, ਉਸ ਵੇਲੇ ਆਪਣਾ ਫੋਨ ਮਦਰ ਨੂੰ ਦੇ ਦੇਣ, ਤਾਂ ਕਿ ਉਸ ਵੇਲੇ ਉਹਦੇ ਕੋਲ ਹੋਵੇ ਕਿ ਮੈਂ ਆਪਣਾ ਜਿਹੜਾ ਸਮਾਂ ਹੈ ਫੋਕਸ ਪੜ੍ਹਾਈ ਕਰਨੀ ਹੈ, ਫੋਕਸ ਸਮਾਂ ਬਿਤਾਉਣਾ ਹੈ। ਤੇ ਇਹਦਾ ਉਲਟ ਵੀ ਹੋਣਾ ਚਾਹੀਦਾ। ਮੈਂ ਸੋਚਿਆ ਕਿ ਪੀਟੀਐਮ ਦੇ ਨਾਲ ਨਾਲ ਪੀਟੀਸੀ ਵੀ ਹੋਣਾ ਚਾਹੀਦਾ ਹੈ ਕਿ ਫੋਨ ਟੂ ਚਿਲਡਰਨ। ਜਦੋਂ ਮਾਤਾ ਪਿਤਾ ਹੋਣ ਤਾਂ ਉਸ ਵੇਲੇ ਆਪਣੇ, ਜਦੋਂ ਮਾਤਾ ਪਿਤਾ ਫੋਨ ਤੇ ਲੱਗੇ ਹੋਣ ਤਾਂ ਆਪਣੇ ਫੋਨ ਆਪਣੇ ਚਿਲਡਰਨਸ ਨੂੰ ਦੇ ਦੇਣ, ਆਪਣੇ ਬੱਚਿਆਂ ਨੂੰ ਦੇ ਦੇਣ, ਤਾਂ ਕਿ ਉਹਨਾਂ ਦਾ ਵੀ ਸਮਾਂ ਫੋਨ ਤੇ, ਜਦੋਂ ਬੱਚੇ ਉਹਨਾਂ ਨਾਲ ਗੱਲਬਾਤ ਕਰ ਰਹੇ ਹੋਣ ਤਾਂ ਉਹਨਾਂ ਦਾ ਫੋਨ ਤੇ ਉਹਨਾਂ ਦਾ ਰੁਝਾਨ ਨਾ ਹੋਵੇ। ਸੋ ਇਸ ਤਰ੍ਹਾਂ ਅਸੀਂ ਕਰ ਸਕੀਏ, ਜਦੋਂ ਵੀ ਫੈਮਿਲੀ ਦੇ ਵਿੱਚ ਬੈਠੀਏ, ਕੋਸ਼ਿਸ਼ ਕਰੀਏ ਆਪਣਾ ਫੋਨ ਘੰਟਾ ਦੋ ਘੰਟਾ ਡੀਐਨਡੀ ਤੇ ਲਗਾ ਕੇ ਆਫਲਾਈਨ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਗੱਲਬਾਤ ਕਰੀਏ। ਕਹਿੰਦੇ ਨੇ ਆਫਲਾਈਨ is new luxury. ਜਦੋਂ ਅਸੀਂ ਆਫਲਾਈਨ ਹੋ ਜਾਂਦੇ ਹਾਂ, ਅਸੀਂ ਸਾਡੇ ਕੋਲ ਬੜਾ ਖੁੱਲ੍ਹਾ ਸਮਾਂ ਹੁੰਦਾ ਹੈ, ਸਾਡੇ ਕੋਲ ਅਸੀਂ ਪਰਿਵਾਰਾਂ ਨਾਲ ਗੱਲ ਕਰ ਸਕਦੇ ਹਾਂ।
ਸੋ ਜਦੋਂ ਵੀ ਅਸੀਂ ਕੋਸ਼ਿਸ਼ ਕਰਿਆ ਕਰੀਏ, ਪਰਿਵਾਰਾਂ ਦੇ ਵਿੱਚ ਬੈਠੀਏ, ਇਕੱਠੇ ਬੈਠ ਕੇ ਸਮਾਂ ਬਿਤਾਈਏ, ਇਕੱਠੇ ਆਪਣੀ ਚੈਲੰਜਸ, ਆਪਣੀ ਆਪਣੀ ਲਾਈਕਸ, ਆਪਣੀ ਡਿਸਲਾਈਕਸ ਸ਼ੇਅਰ ਕਰਿਆ ਕਰੀਏ, ਆਪਣੀ ਐਕਸਪੀਰੀਅੰਸ ਸ਼ੇਅਰ ਕਰਿਆ ਕਰੀਏ, ਤਾਂ ਕਿ ਪਰਿਵਾਰ ਮਾਤਾ ਪਿਤਾ ਨੂੰ ਪਤਾ ਲੱਗੇ ਕਿ ਬੱਚੇ ਕਿਹੜੀ ਮੁਸ਼ਕਿਲਾਂ ਤੋਂ ਜੂਝ ਰਹੇ ਨੇ ਤੇ ਬੱਚਿਆਂ ਨੂੰ ਪਤਾ ਲੱਗੇ ਕਿ ਮਾਤਾ ਪਿਤਾ ਕਿਹੜੀ ਮੁਸ਼ਕਿਲਾਂ ਤੋਂ ਜੂਝ ਰਹੇ ਨੇ। ਸੋ ਇਸੇ ਨਾਲ ਸਾਡਾ ਜਿਹੜਾ ਆਪਸੀ ਪਿਆਰ ਹੈ ਬੱਚਿਆਂ ਦੇ ਵਿੱਚ ਤੇ ਪਰਿਵਾਰਾਂ ਦੇ ਵਿੱਚ ਬੜਾ ਵੱਧ ਜਾਏਗਾ, ਬੜਾ ਪ੍ਰਫੁੱਲਿਤ ਹੋਏਗਾ ਤੇ ਇਹਦੇ ਨਾਲ ਹੀ ਸਾਡਾ ਜਿਹੜਾ ਜੀਵਨ ਹੈ ਉਹ ਆਨੰਦਮਈ ਪਰਿਵਾਰਕ ਜੀਵਨ ਬਣ ਜਾਏਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਧੰਨਵਾਦ ਜੀ ਕਿ ਅਸੀਂ ਰੀਲ ਦੇ ਵਰਲਡ ਚੋਂ ਨਿਕਲ ਕੇ ਇਸ ਰੀਅਲ ਦੁਨੀਆ 'ਚ ਆਈਏ, ਆਪਣੇ ਮੂਲ ਨੂੰ ਪਹਿਚਾਣ, ਆਪਣੇ ਪਰਿਵਾਰਾਂ 'ਚ ਤੇ ਆਪਣੇ ਮੈਂਬਰ ਸਾਹਿਬਾਨਾਂ, ਮੰਮੀ ਪਾਪਾ ਨਾਲ ਸਾਂਝ ਵਧਾ ਕੇ ਇਸ ਫੋਨ ਨੂੰ ਛੱਡ ਪਰਾਂ ਕਰ ਦਈਏ। ਧੰਨਵਾਦ ਜੀ।
ਪੁਨੀਤ ਜੀ, ਗੱਲ ਦੱਸਾਂ ਮੈਂ ਤੁਹਾਨੂੰ, ਬੱਚੇ ਕੀ ਕਰਦੇ ਹਨ? ਬੱਚੇ ਉਹ ਨਹੀਂ ਕਰਦੇ ਜੋ ਅਸੀਂ ਦੱਸਦੇ ਹਾਂ, ਬੱਚੇ ਉਹ ਕਰਦੇ ਨੇ ਜੋ ਉਹ ਦੇਖਦੇ ਹਨ। ਤੇ ਜੇ ਮਾਤਾ ਪਿਤਾ ਹਰ ਵੇਲੇ ਮੋਬਾਈਲ ਫ਼ੋਨ ਨੂੰ ਹੱਥ 'ਚ ਫੜ ਕੇ ਰੱਖਣਗੇ ਤਾਂ ਬੱਚੇ ਵੀ ਫੜਨਗੇ। ਸੋ ਇਹੋ ਜਿਹੀਆਂ ਉਦਾਹਰਨਾਂ ਸੈੱਟ ਕਰੀਏ ਉਹਨਾਂ ਦੇ ਅੱਗੇ ਕਿ ਉਹ ਵੀ ਗਲਤ ਰਸਤੇ ਤੇ ਨਾ ਚੱਲਣ।